ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਜੰਮੂ ਕਸ਼ਮੀਰ ਦੀਆਂ ਚੋਣਾਂ ਬਾਰੇ। ਦੋਸਤੋ, ਵੈਸੇ ਤਾਂ ਇੱਕ ਗੱਲ ਸਭ ਦੇ ਧਿਆਨ ਦੇ ਵਿੱਚ ਹੀ ਹੈ ਵੀ ਭਾਜਪਾ ਦੇ ਸ਼ੁਰੂ ਤੋਂ ਜੰਮੂ ਕਸ਼ਮੀਰ ਜਿਹੜਾ ਹੈ ਉਹ ਮੁੱਖ ਏਜੰਡੇ ਤੇ ਰਿਹਾ, ਕਿਉਂਕਿ ਭਾਜਪਾ ਪਹਿਲੇ ਦਿਨ ਤੋਂ ਜਿਹੜਾ ਹੈ, ਕੋਈ ਗੱਲ ਕਰੀਏ ਤਾਂ 70ਵੇਂ 80ਵੇਂ ਦਹਾਕੇ ਤੋਂ ਹੀ ਗੱਲ ਕਰ ਲਈਏ ਤਾਂ ਜੰਮੂ ਕਸ਼ਮੀਰ 'ਚ ਧਾਰਾ 370 ਦਾ ਵਿਰੋਧ ਕਰਦੀ ਆਈ ਹੈ, 35A ਦਾ ਵਿਰੋਧ ਕਰਦੀ ਆਈ ਹੈ ਤੇ ਉਸ ਨੂੰ ਹਟਾਉਣ ਨੂੰ ਲੈ ਕੇ ਜਾਂ ਇਸ ਦੇ ਵਿਰੋਧ 'ਚ ਭਾਜਪਾ ਪਿਛਲੇ ਲੰਬੇ ਸਮੇਂ ਤੋਂ ਇੱਕ ਸੰਘਰਸ਼ ਕਰਦੀ ਆ ਰਹੀ ਹੈ। ਤੇ ਉਸੇ ਦੇ ਚੱਲਦਿਆਂ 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 ਜਦੋਂ 2014 'ਚ ਭਾਜਪਾ ਦੇਸ਼ ਦੀ ਸੱਤਾ ਦੇ ਵਿੱਚ ਕਾਬਜ ਹੁੰਦੀ ਹੈ, ਬਹੁਮਤ ਦੇ ਨਾਲ ਕਾਬਜ ਹੁੰਦੀ ਹੈ, ਤਾਂ ਕਿਤੇ ਨਾ ਕਿਤੇ ਉਹਨਾਂ ਦਾ ਇੱਕ ਏਜੰਡਾ ਜ਼ਰੂਰ ਮਜ਼ਬੂਤੀ ਨਾਲ ਦਿਖਦਾ ਹੈ ਵੀ ਕਿ ਉਹਨਾਂ ਦਾ ਜਿਹੜਾ ਇਹ ਏਜੰਡਾ ਧਾਰਾ 370 ਨੂੰ ਖਤਮ ਕਰਨ ਦਾ, ਉਹ ਪੂਰਾ ਹੋ ਸਕਦਾ ਹੈ। ਪਰ ਉਹਨਾਂ ਨੇ 14 ਤੋਂ 19 ਵਾਲੀ ਟਰਮ ਦੇ ਵਿੱਚ ਇਹ ਏਜੰਡਾ ਪੂਰਾ ਨਹੀਂ ਕੀਤਾ ਤੇ 2019 'ਚ ਦੂਜੀ ਵਾਰ ਸਰਕਾਰ ਬਣਦੇ ਹੀ ਜਿਹੜਾ ਹੈ ਭਾਜਪਾ ਨੇ ਜੰਮੂ ਕਸ਼ਮੀਰ ਦੇ ਵਿੱਚ ਧਾਰਾ 370 ਤੇ 35A ਨੂੰ ਮਨਸੂਖ ਕਰਤਾ, ਖਤਮ ਕਰ ਦਿੱਤਾ, ਰੱਦ ਕਰ ਦਿੱਤੀ ਸੀ। ਤੇ ਉਸ ਦਿਨ ਤੋਂ ਵੀ ਜਿਹੜਾ ਹੈ ਜੰਮੂ ਕਸ਼ਮੀਰ ਦੇ ਵਿੱਚ ਹਾਲਾਤ ਜਿਹੜੇ ਨੇ ਲਗਾਤਾਰ ਹੀ ਬਦਲਦੇ ਰਹਿ ਰਹੇ ਨੇ। ਉੱਥੇ ਇੱਕ ਤਣਾਅ ਵਾਲੇ ਹਾਲਾਤ ਬਣੇ ਹੋਏ ਨੇ ਲੋਕਾਂ ਦੇ ਵਿੱਚ। ਕਹਿਣ ਨੂੰ ਭਾਜਪਾ ਹੀ ਤਾਂ ਦਾਅਵਾ ਕਰ ਰਹੇ ਨੇ ਵੀ ਕਿ ਜੰਮੂ ਕਸ਼ਮੀਰ 'ਚ ਧਾਰਾ 370 ਖਤਮ ਹੋਣ ਤੋਂ ਬਾਅਦ ਜਿਹੜਾ ਉੱਥੇ ਅਮਨ ਤੇ ਕਾਨੂੰਨ ਦਾ ਰਾਜ ਬਹਾਲ ਹੋ ਚੁੱਕਿਆ, ਲੋਕ ਹੁਣ ਦਹਿਸ਼ਤਗਰਦੀ ਤੋਂ ਬਾਹਰ ਆ ਕੇ ਜੀਵਨ ਜੀ ਰਹੇ ਨੇ, ਦਹਿਸ਼ਤਗਰਦੀ ਖਤਮ ਹੋ ਗਈ ਹੈ, ਸਭ ਕੁਝ ਹੋ ਗਿਆ, ਇਸ ਤਰ੍ਹਾਂ ਦੇ ਦਾਅਵੇ ਕਰ ਰਹੇ ਨੇ। ਪਰ ਜੇ ਗੱਲ ਕਰੀਏ ਤਾਂ ਉੱਥੇ ਭਾਵੇਂ ਇਹ ਚੀਜ਼ਾਂ ਖਤਮ ਹੋਈਆਂ ਨਹੀਂ ਹੋਈਆਂ, ਇਹ ਤਾਂ ਉੱਥੇ ਦੇ ਸਥਾਨਕ ਲੋਕ ਜਾਣਦੇ ਨੇ, ਜਾਂ ਜਿਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ ਤਾਂ ਉਹੋ ਜਿਹੀ ਘਟਨਾਵਾਂ ਦੇਖ ਕੇ ਤਾਂ ਅਸੀਂ ਕਹਿੰਦੇ ਹਾਂ ਵੀ ਕਿ ਹਾਲੇ ਉਸ ਤਰ੍ਹਾਂ ਦਾ ਕੁਝ ਨਹੀਂ ਹੋਇਆ ਜਿਹੋ ਜਿਹੀ ਭਾਜਪਾ ਦਾਅਵੇ ਕਰ ਰਹੀ ਹੈ, ਉੱਥੇ ਪਹਿਲਾਂ ਵਰਗਾ ਚੱਲ ਰਿਹਾ। ਪਰ ਉੱਥੇ ਜਿਸ ਤਰ੍ਹਾਂ ਇੱਕ ਮਿਲਟਰੀ ਡਿਪਲੋਏ ਕਰਤੀ ਸੀ, ਕੇਂਦਰੀ ਸੁਰੱਖਿਆ ਬਲ ਦੇ ਮੁਲਾਜ਼ਮ ਵੱਡੀ ਗਿਣਤੀ 'ਚ ਤੈਨਾਤ ਕਰਤੇ ਸੀ, ਲੋਕਾਂ ਦਾ ਘਰੋਂ ਨਿਕਲਣਾ ਬੰਦ ਕਰ ਦਿੱਤਾ, ਮੋਬਾਈਲ ਸੇਵਾਵਾਂ, ਇੰਟਰਨੈਟ ਸੇਵਾਵਾਂ ਠੱਪ ਕਰ ਦਿੱਤੀਆਂ ਗਈਆਂ, ਤਾਂ ਇਹੋ ਜਿਹੀ ਚੀਜ਼ਾਂ 'ਚ ਇੱਕ ਚੀਜ਼ ਜ਼ਰੂਰ ਆਈ ਸੀ ਵੀ ਕਿ ਉੱਥੇ ਦੇ ਲੋਕਾਂ ਨੂੰ ਇੱਕ ਡਰ ਭਰਿਆ ਜੀਵਨ ਹੁਣ ਜੀਣਾ ਪੈ ਰਿਹਾ। ਇਹ 2019 'ਚ ਜਦੋਂ 5 ਅਗਸਤ 2019 ਨੂੰ ਇਹ ਧਾਰਾ 370 ਖਤਮ ਹੋਈ ਸੀ, ਉਸ ਤੋਂ ਬਾਅਦ ਇਹੋ ਜਿਹੇ ਹਾਲਾਤ ਬਣੇ ਸੀ ਤੇ ਉੱਥੇ ਨਾ ਹੀ ਕੋਈ ਚੋਣਾਂ ਹੋ ਪਾ ਰਹੀਆਂ ਸੀ ਤੇ ਨਾ ਚੋਣਾਂ ਹੋਣ ਕਰਕੇ ਉੱਥੇ ਰਾਸ਼ਟਰਪਤੀ ਸ਼ਾਸਨ ਲੱਗਿਆ ਹੋਇਆ ਸੀ, ਸਭ ਕੁਝ ਰਾਸ਼ਟਰਪਤੀ ਦੀ ਦੇਖ ਰੇਖ ਹੇਠ ਹੋ ਰਿਹਾ ਸੀ। ਤਾਂ ਕਈ ਤਰ੍ਹਾਂ ਦੇ ਉੱਥੇ ਲੋਕਾਂ ਦੇ ਮਨਾਂ 'ਚ ਇੱਕ ਸਵਾਲ ਉੱਠ ਰਹੇ ਸੀਗੇ ਵੀ ਕਿ ਆਖਿਰਕਾਰ ਉੱਥੇ ਚੋਣਾਂ ਹੋਣਗੀਆਂ, ਨਹੀਂ ਹੋਣਗੀਆਂ, ਕੀ ਬਣੇਗਾ।
ਪਰ ਸੁਪਰੀਮ ਕੋਰਟ ਨੇ ਪਿਛਲੇ ਸਾਲ ਇੱਕ ਕੇਸ ਦੀ ਸੁਣਵਾਈ ਕਰਦਿਆਂ ਆਦੇਸ਼ ਜਾਰੀ ਕਰ ਦਿੱਤੇ ਸੀ ਵੀ ਜਿਹੜਾ ਉੱਥੇ ਜੰਮੂ ਕਸ਼ਮੀਰ ਦੇ ਵਿੱਚ vidhan sabha ਦੀਆਂ ਚੋਣਾਂ, ਉਹ 30 ਸਤੰਬਰ ਤੋਂ ਪਹਿਲਾਂ ਪਹਿਲਾਂ, 30 ਸਤੰਬਰ 2024 ਤੋਂ ਪਹਿਲਾਂ ਪਹਿਲਾਂ ਲਾਜ਼ਮੀ ਤੌਰ 'ਤੇ ਕਰਵਾਈਆਂ ਜਾਣ। ਭਾਵੇਂ ਕਿ ਹਾਲੇ ਉਸ ਨੂੰ ਸਮਾਂ ਪਿਆ, ਪਰ ਕਿਤੇ ਨਾ ਕਿਤੇ ਸੁਪਰੀਮ ਕੋਰਟ ਦੇ ਆਦੇਸ਼ਾਂ 'ਤੇ ਕੇਂਦਰ ਸਰਕਾਰ ਨੂੰ ਵੀ, ਚੋਣ ਕਮਿਸ਼ਨ ਨੂੰ ਵੀ ਉੱਧਰਲੇ ਪਾਸੇ ਪੈਰਵਾਈ ਜਿਹੜਾ ਕਰਨੀ ਪੈਣੀ ਹੈ। ਉਹਨਾਂ ਵੱਲੋਂ ਇੱਕ ਤਰ੍ਹਾਂ ਦੀ ਵਿਉਂਤਬੰਦੀ ਜਿਹੜੀ ਕੇਂਦਰ ਸਰਕਾਰ ਨੇ ਸ਼ੁਰੂ ਕਰ ਦਿੱਤੀ ਹੈ, ਜੇ ਉਹ ਕਿਵੇਂ ਕੀਤੀ ਹੈ ਜਾਂ ਉਸ ਦੀ ਕਿਵੇਂ ਇੱਕ ਅਸੀਂ ਸੋਚ ਸਕਦੇ ਹਾਂ, ਅੰਦਾਜ਼ਾ ਲਗਾ ਸਕਦੇ ਹਾਂ, ਉਹ ਅਸੀਂ ਲਗਾ ਸਕਦੇ ਹਾਂ ਇਸ ਤਰ੍ਹਾਂ ਵੀ ਕਿ ਜਦੋਂ ਕਸ਼ਮੀਰ ਦੇ ਜ਼ਿਲ੍ਹਾ ਰਿਆਸੀ ਤੇ ਕਠੂਆ ਦੇ ਵਿੱਚ ਅੱਤਵਾਦੀ ਹਮਲੇ ਹੁੰਦੇ ਨੇ, ਉਸ ਤੋਂ ਬਾਅਦ ਇੱਕਦਮ ਹੀ ਕਹਿ ਦੋ ਕੁਝ ਦਿਨ ਬਾਅਦ ਤੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜਦੋਂ ਤੀਜੀ ਵਾਰ ਪ੍ਰਧਾਨ ਮੰਤਰੀ ਬਣਦੇ ਨੇ, ਤਾਂ ਉਹਨਾਂ ਦਾ ਪਹਿਲਾ ਦੌਰਾ ਜਿਹੜਾ ਹੈ ਉਹ ਕਸ਼ਮੀਰ ਦੀ ਵਾਦੀਆਂ ਦੇ ਵਿੱਚ ਹੁੰਦਾ ਹੈ। ਉਹ ਕਸ਼ਮੀਰ ਦੌਰੇ 'ਤੇ ਜਾਂਦੇ ਨੇ। ਹਾਲਾਂਕਿ ਇਹ ਦੌਰਾ ਉਹਨਾਂ ਦਾ 21 ਜੂਨ ਨੂੰ ਹੁੰਦਾ, ਜਦੋਂ ਕੌਮਾਂਤਰੀ ਯੋਗ ਦਿਵਸ ਹੁੰਦਾ ਹੈ, ਤੇ ਉਹ ਯੋਗ ਦਿਵਸ ਦੇ ਮੌਕੇ ਉੱਥੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਗਏ ਸੀਗੇ, ਕਿਉਂਕਿ ਸ਼ੇਰੇ ਕਸ਼ਮੀਰ ਇੰਟਰਨੈਸ਼ਨਲ ਕਨਵੈਨਸ਼ਨ ਸੈਂਟਰ ਦੇ ਵਿੱਚ ਕੌਮਾਂਤਰੀ ਯੋਗ ਦਿਵਸ ਦਾ ਜਿਹੜਾ ਇੱਕ ਸਮਾਗਮ ਰੱਖਿਆ ਹੋਇਆ ਸੀ, ਜਿੱਥੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਆਪ ਪਹੁੰਚੇ ਸੀ, ਜਿੱਥੇ ਉਹਨਾਂ ਨੇ ਕੌਮਾਂਤਰੀ ਯੋਗ ਦਿਵਸ ਦੇ ਸਮਾਗਮ 'ਚ ਸ਼ਮੂਲੀਅਤ ਕੀਤੀ ਸੀ। ਤਾਂ ਉੱਥੇ ਉਹਨਾਂ ਨੇ ਜੰਮੂ ਕਸ਼ਮੀਰ ਦੇ ਲੋਕਾਂ ਨੂੰ ਜਿਹੜਾ ਸੰਬੋਧਨ ਕਰਦੇ ਹੋਏ ਇੱਕ ਭਰੋਸਾ ਦਵਾਇਆ। ਇੱਕ ਤਾਂ ਉਹਨਾਂ ਨੇ ਭਰੋਸਾ ਦਵਾਇਆ ਉੱਥੇ ਦੇ ਲੋਕਾਂ ਨੂੰ ਵੀ ਕਿ ਜੰਮੂ ਕਸ਼ਮੀਰ 'ਚ ਜਲਦ ਹੀ vidhan sabha ਚੋਣਾਂ ਕਰਵਾਈਆਂ ਜਾਣਗੀਆਂ, ਤੇ ਇਸ ਦੇ ਨਾਲ ਹੀ ਉਹਨਾਂ ਨੇ ਜੰਮੂ ਕਸ਼ਮੀਰ ਦੇ ਰਾਜ ਦਾ ਦਰਜਾ ਬਹਾਲ ਕਰਨ ਦਾ ਵੀ ਭਰੋਸਾ ਜਿਹੜਾ ਉੱਥੇ ਲੋਕਾਂ ਨੂੰ ਦਵਾਇਆ। ਤਾਂ ਇਸ ਤੋਂ ਪਤਾ ਲੱਗਦਾ ਹੈ ਵੀ ਕਿਤੇ ਨਾ ਕਿਤੇ ਭਾਜਪਾ ਜਿਹੜੀ ਹੈ ਹੁਣ ਚੋਣਾਂ ਕਰਵਾਉਣ ਦੇ ਰੋਹ 'ਚ ਦਿਖ ਰਹੀ ਹੈ ਤੇ ਉਹਨਾਂ ਨੇ ਜੰਮੂ ਕਸ਼ਮੀਰ 'ਚ ਆਪਣੇ ਆਪ ਨੂੰ ਮਜ਼ਬੂਤ ਕਰਨ ਲਈ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਇਸੇ ਕਰਕੇ ਪ੍ਰਧਾਨ ਮੰਤਰੀ ਉਦੋਂ ਉੱਥੇ ਜਾਂਦੇ ਨੇ ਜਦੋਂ ਉੱਥੇ ਦੋ ਜ਼ਿਲ੍ਹਿਆਂ 'ਚ ਦਹਿਸ਼ਤਗਰਦੀ ਹਮਲੇ ਹੁੰਦੇ ਨੇ, ਤਾਂ ਉੱਥੇ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਪ੍ਰਧਾਨ ਮੰਤਰੀ ਜਾਂਦੇ ਨੇ। ਪਰ ਉਹਨਾਂ ਵੱਲੋਂ ਜਿੱਥੇ ਲੋਕਾਂ ਨੂੰ ਇਹ ਭਰੋਸਾ ਦਿਵਾਇਆ ਗਿਆ, ਉਸ ਦੇ ਨਾਲ ਹੀ ਉਹਨਾਂ ਨੇ ਇੱਕ ਗੱਲ ਦਾ ਹੋਰ ਉੱਥੇ ਜ਼ਿਕਰ ਕੀਤਾ ਵੀ ਕਿ ਜਿਹੜੇ ਇਸ ਤਰ੍ਹਾਂ ਦੇ ਦਹਿਸ਼ਤਗਰਦ ਹਮਲੇ ਹੋ ਰਹੇ ਨੇ, ਇਹ ਕਸ਼ਮੀਰ ਦੀ ਤਰੱਕੀ ਨੂੰ ਰੋਕ ਰਹੇ ਨੇ ਤੇ ਭਾਰਤ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਵੇਗਾ। ਇਹੋ ਜਿਹੀ ਗੱਲ ਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਨਾਲ ਕਹੀ ਹੈ ਉੱਥੇ। ਤਾਂ ਇਸ ਤੋਂ ਪਤਾ ਲੱਗਦਾ ਹੈ ਵੀ ਕਿ ਭਾਜਪਾ ਜਿੱਥੇ ਇੱਕ ਪਾਸੇ ਤਾਂ ਚੋਣਾਂ ਦੀ ਤਿਆਰੀ ਕਰ ਰਹੀ ਹੈ, ਪਰ ਉੱਥੇ ਲੋਕਾਂ ਨੂੰ ਆਪਣੇ ਨਾਲ ਲਾਉਣ ਲਈ ਜਿਹੜੇ ਇਹੋ ਜਿਹੇ ਦਹਿਸ਼ਤਗਰਦ ਨੇ ਉਹਨਾਂ ਦੇ ਚਾਹੇ ਵਿਰੁੱਧ ਕਾਰਵਾਈ ਕਰਨ ਦੀ ਗੱਲ ਕਹਿ ਲਈਏ ਜਾਂ ਉਹਨਾਂ ਦੇ ਖਾਤਮੇ ਦੇ ਨਾਲ ਲੋਕਾਂ ਨੂੰ ਆਪਣੇ ਨਾਲ ਲਾਉਣ ਲਈ ਕਹਿ ਦਈਏ ਵੀ ਕਿ ਉਹ ਲਗਾਤਾਰ ਜਿਹੜਾ ਚਾਰਾਜੋਈ ਕਰ ਰਹੇ ਨੇ। ਹਾਲਾਂਕਿ ਜਿਹੜੀ ਲੋਕ ਸਭਾ ਚੋਣਾਂ ਹੋ ਕੇ ਹਟੀਆਂ ਨੇ, ਕਸ਼ਮੀਰ ਵਾਦੀ ਦੀਆਂ ਤਿੰਨ ਲੋਕ ਸਭਾ ਸੀਟਾਂ ਤੇ ਚੋਣ ਹੋਈ ਹੈ ਤੇ ਭਾਜਪਾ ਨੇ ਉੱਥੇ ਕਿਸੇ ਵੀ ਸੀਟ ਤੇ ਆਪਣਾ ਉਮੀਦਵਾਰ ਨਹੀਂ ਉਤਾਰਿਆ।
ਪਰ ਹੁਣ ਜੇ ਇਹੋ ਜਿਹੇ ਪ੍ਰਧਾਨ ਮੰਤਰੀ ਦਾ ਦੌਰਾ ਹੁੰਦਾ, ਉੱਥੇ ਜੋ ਭਾਸ਼ਣ ਉਹ ਦੇ ਕੇ ਆਉਂਦੇ ਨੇ, ਇਸ ਤੋਂ ਸਪਸ਼ਟ ਹੁੰਦਾ ਹੈ ਕਿ ਕਿਤੇ ਨਾ ਕਿਤੇ ਭਾਜਪਾ ਜਿਹੜੀ ਹੈ vidhan sabha ਚੋਣਾਂ 'ਚ ਜ਼ਰੂਰ ਉੱਥੇ ਹਿੱਸਾ ਲਵੇਗੀ, ਸ਼ਮੂਲੀਅਤ ਕਰੇਗੀ ਤੇ ਉਹ ਦੇਖਣ ਵਾਲੀ ਗੱਲ ਹੋਵੇਗੀ ਕਿ ਕਿਵੇਂ ਕਰਦੀ ਹੈ, ਕਦੋਂ ਕਰਦੀ ਹੈ। ਪਰ ਇੱਕ ਚੀਜ਼ ਸਪਸ਼ਟ ਹੈ ਦੋਸਤੋ ਵੀ ਕਿ ਰਾਜਨੀਤੀ ਦੇ ਵਿੱਚ ਜਿਹੜੇ ਰਾਜਸੀ ਆਗੂ ਕੁਝ ਵੀ ਕਰਦੇ ਨੇ ਤਾਂ ਉਸ ਦਾ ਇੱਕ ਰਾਜਸੀ ਮਹੱਤਵ ਜ਼ਰੂਰ ਹੁੰਦਾ। ਇਸੇ ਲਈ ਪ੍ਰਧਾਨ ਮੰਤਰੀ ਦਾ ਦੌਰਾ ਇਹ ਚੀਜ਼ ਦਾ ਇੱਕ ਤਰ੍ਹਾਂ ਦਾ ਸੰਕੇਤ ਦਿੰਦਾ ਹੈ ਵੀ ਭਾਜਪਾ ਉੱਥੇ ਜਿਹੜੀ ਜ਼ਮੀਨੀ ਪੱਧਰ ਦੀ ਸਿਆਸਤ ਹੈ ਉਹ ਕਰਨੀ ਸ਼ੁਰੂ ਕਰ ਚੁੱਕਿਆ, ਉਹਨਾਂ ਨੇ ਤਿਆਰੀ ਵਿੱਢ ਦਿੱਤੀ ਹੈ ਤਾਂ ਜੋ vidhan sabha ਚੋਣਾਂ 'ਚੋਂ ਹਿੱਸਾ ਲੈ ਸਕਣ। ਪਰ ਉਹ ਦੇਖਣ ਵਾਲੀ ਗੱਲ ਹੋਵੇਗੀ ਵੀ ਕੀ ਭਾਜਪਾ vidhan sabha ਚੋਣਾਂ 'ਚ ਆਪਣੇ ਉਮੀਦਵਾਰ ਉੱਥੇ ਉਤਾਰਦੀ ਹੈ ਜਾਂ ਨਹੀਂ ਉਤਾਰਦੀ। ਪਰ ਇਸ ਤੋਂ ਪਹਿਲਾਂ ਦੋਸਤੋ ਇੱਕ ਚੀਜ਼ ਸਪਸ਼ਟ ਹੈ ਵੀ ਕਿ ਭਾਜਪਾ ਵੱਲੋਂ ਪਿਛਲੇ 2019 'ਚ ਜਦੋਂ ਤੋਂ ਧਾਰਾ 370 ਖਤਮ ਕੀਤੀ ਹੈ, ਰਾਸ਼ਟਰਪਤੀ ਸ਼ਾਸਨ ਲਾਇਆ, ਉਦੋਂ ਤੋਂ ਬਾਅਦ ਹੀ ਜਿਹੜਾ ਉੱਥੇ ਚੋਣਾਂ ਨੂੰ ਲਗਾਤਾਰ ਟਾਲਣ ਦੀ ਕੋਸ਼ਿਸ਼ਾਂ ਕਰ ਰਹੀ ਸੀਗੀ ਕਿ ਇਹਨਾਂ ਚੋਣਾਂ ਨੂੰ ਨਾ ਕਰਵਾਇਆ ਜਾਵੇ। ਪਰ ਹੁਣ ਜਿਵੇਂ ਚੋਣਾਂ ਹੋਣ ਜਾ ਰਹੀਆਂ ਨੇ ਜਾਂ ਸੁਪਰੀਮ ਕੋਰਟ ਦੇ ਆਦੇਸ਼ਾਂ ਤੇ ਚੋਣਾਂ ਕਰਵਾਉਣੀਆਂ ਹੀ ਪੈਣੀਆਂ 30 ਸਤੰਬਰ ਤੋਂ ਪਹਿਲਾਂ ਪਹਿਲਾਂ, ਤਾਂ ਕਿਤੇ ਨਾ ਕਿਤੇ ਹੁਣ ਉੱਥੇ ਜੰਮੂ ਕਸ਼ਮੀਰ ਦੇ ਲੋਕਾਂ ਨੂੰ ਵੀ ਲੱਗਦਾ ਵੀ ਕਿ ਉਹਨਾਂ ਦੀ ਆਪਣੀ ਸਰਕਾਰ ਹੋਵੇਗੀ ਜੋ ਕਿ ਉੱਥੇ ਦੇ ਲੋਕਾਂ ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਫੈਸਲੇ ਲਵੇਗੀ, ਜਾਂ ਐਂ ਕਹਿ ਲਓ ਉੱਥੇ ਦੇ ਲੋਕਾਂ ਨੂੰ ਐਵੇਂ ਹੈ ਵੀ ਉੱਥੇ ਦੇ ਜਿਹੜੇ ਸਥਾਨਕ ਆਗੂ ਨੇ ਉਹ ਸੱਤਾ ਦੇ ਵਿੱਚ ਆਉਣਗੇ ਤਾਂ ਉੱਥੇ ਦਾ ਵਿਕਾਸ ਹੋਰ ਤੇਜ਼ੀ ਨਾਲ ਹੋ ਸਕਦਾ। ਤਾਂ ਹੁਣ ਦੇਖਣ ਵਾਲੀ ਗੱਲ ਇਹੀ ਹੋਵੇਗੀ ਵੀ ਉੱਥੇ ਕੀ ਕਦੋਂ ਜਿਹੜੇ ਆ vidhan sabha ਦੀ ਚੋਣਾਂ ਹੁੰਦੀਆਂ ਨੇ ਜਾਂ ਉੱਥੇ ਚੋਣਾਂ 'ਚ ਭਾਜਪਾ ਹਿੱਸਾ ਲੈਂਦੀ ਹੈ ਜਾਂ ਨਹੀਂ ਲੈਂਦੀ, ਇਹ ਵੀ ਇੱਕ ਦੇਖਣ ਵਾਲੀ ਗੱਲ ਹੋਵੇਗੀ। ਤੇ ਨਾਲ ਹੀ ਵੱਡੀ ਗੱਲ ਇਹ ਵੀ ਹੋਵੇਗੀ ਵੀ ਕਿ ਉੱਥੇ ਦੇ ਲੋਕ vidhan sabha ਚੋਣਾਂ ਦੇ ਵਿੱਚ ਕਿੰਨੀ ਕੁ ਸ਼ਮੂਲੀਅਤ ਦਿਖਾਉਂਦੇ ਨੇ। ਹਾਲਾਂਕਿ ਉਹਨਾਂ ਨੇ ਇਹ ਜਿਹੜੀ ਲੋਕ ਸਭਾ ਦੀਆਂ ਚੋਣਾਂ ਹੋ ਕੇ ਹਟੀਆਂ ਨੇ ਉਸ ਦੇ ਵਿੱਚ ਤਾਂ ਭਾਰੀ ਬਹੁਮਤ ਕਰ ਜਿਹੜਾ ਬਹੁਮਤ ਦੇ ਨਾਲ ਲੋਕ ਸਭਾ ਚੋਣਾਂ 'ਚ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਹੈ। ਪਰ ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਉਹ vidhan sabha ਚੋਣਾਂ ਦੇ ਵਿੱਚ ਵੀ ਇਸੇ ਤਰ੍ਹਾਂ ਸ਼ਮੂਲੀਅਤ ਕਰਦੇ ਨੇ, ਤਾਂ ਉਹ ਇੱਕ ਪਤਾ ਲੱਗੂਗਾ। ਪਰ ਦੋਸਤੋ ਇੱਕ ਚੀਜ਼ ਸਪਸ਼ਟ ਹੈ ਕਿ 30 ਸਤੰਬਰ ਤੋਂ ਪਹਿਲਾਂ ਪਹਿਲਾਂ ਚੋਣਾਂ ਕਰਵਾਉਣੀਆਂ ਜ਼ਰੂਰੀ ਨੇ ਤੇ ਅੱਜ ਲਗਭਗ ਜੇ ਅਸੀਂ ਦੇਖੀਏ ਤਾਂ 22 ਜੂਨ ਹੋ ਚੁੱਕੀ ਹੈ, ਕਿ ਠੀਕ 3 ਮਹੀਨੇ ਦਾ ਅੰਦਾਜ਼ਾ ਸਮਾਂ ਵਿੱਚ ਰਹਿ ਚੁੱਕਾ ਹੈ। ਤਾਂ ਹੁਣ ਦੇਖਦੇ ਹਾਂ ਵੀ ਕਿ ਕਦੋਂ ਉੱਥੇ ਚੋਣਾਂ ਦੀ ਤਰੀਕ ਅਨਾਉਂਸ ਹੁੰਦੀ ਹੈ। ਹਾਲੇ ਤਾਂ ਸਾਰੀ ਰਾਜਸੀ ਪਾਰਟੀਆਂ ਮੁੱਖ ਤੌਰ 'ਤੇ ਜਿਹੜੀ ਜਿਮਨੀ ਚੋਣਾਂ ਹੋ ਰਹੀਆਂ ਨੇ ਦੇਸ਼ ਦੇ ਵਿੱਚ ਉਸ ਦੇ ਵਿੱਚ ਲੱਗੀਆਂ ਹੋਈਆਂ ਨੇ। ਤੇ ਹੁਣ ਦੇਖਦੇ ਹਾਂ ਵੀ ਕਿ ਕਦੋਂ ਉੱਥੇ ਚੋਣਾਂ ਦੀ ਤਰੀਕ ਅਨਾਉਂਸ ਹੁੰਦੀ ਹੈ ਤੇ ਕੀ ਭਾਜਪਾ ਉੱਥੇ ਚੋਣਾਂ 'ਚ ਹਿੱਸਾ ਲੈਂਦੀ ਹੈ ਜਾਂ ਨਹੀਂ ਲੈਂਦੀ, ਜਾਂ ਉੱਥੇ ਦਾ ਕਿਹੋ ਜਿਹਾ ਮਾਹੌਲ ਦੇਖਣ ਨੂੰ ਮਿਲਦਾ, ਇੱਕ ਦੇਖਣ ਵਾਲੀ ਗੱਲ ਹੋਵੇਗੀ। ਤੇ ਨਾਲ ਹੀ ਜਿਹੜੇ ਉੱਥੇ ਸਮੇਂ-ਸਮੇਂ 'ਤੇ ਸਰਕਾਰ ਵੱਲੋਂ ਸਿੱਧੇ ਅਸਿੱਧੇ ਢੰਗ ਨਾਲ ਉੱਥੇ ਸਖਤੀ ਕਰ ਦਿੱਤੀ ਜਾਂਦੀ ਹੈ, ਪੈਰਾਮਿਲਟਰੀ ਫੋਰਸਿਸ ਡਿਪਲੋਇਡ ਕਰ ਦਿੱਤੀਆਂ ਜਾਂਦੀਆਂ ਨੇ, ਬਿਨਾਂ ਦੱਸੇ ਇੰਟਰਨੈਟ ਸੇਵਾਵਾਂ ਠੱਪ ਕਰ ਦਿੱਤੀਆਂ ਜਾਂਦੀਆਂ ਨੇ, ਜਿਸ ਨਾਲ ਉੱਥੇ ਆਮ ਜਨਜੀਵਨ 'ਤੇ ਬਹੁਤ ਅਸਰ ਪੈਂਦਾ ਹੈ। ਤਾਂ ਉਹ ਵੀ ਇੱਕ ਦੇਖਣ ਵਾਲੀ ਗੱਲ ਹੋਵੇਗੀ ਵੀ ਕਿ ਕਿੰਨਾ ਕੁ ਸਰਕਾਰਾਂ ਉਸ 'ਤੇ ਹੁਣ ਪੈਰਵਾਈ ਕਰਦੀਆਂ ਨੇ, ਉਸ ਨੂੰ ਲੈ ਕੇ ਸਰਕਾਰਾਂ ਕੀ ਕਰਦੀਆਂ ਨੇ, ਉਹ ਚੋਣਾਂ ਦੀ ਤਰੀਕ ਦੇ ਨਾਲ ਹੀ ਪਤਾ ਲੱਗੇਗਾ। ਤੇ ਇਸ ਦੇ ਨਾਲ ਹੀ ਜੇਕਰ ਨਜ਼ਰ ਅਸੀਂ ਪੰਜਾਬ ਦੀ ਚੋਣ 'ਤੇ ਵੀ ਮਾਰ ਦਈਏ, ਕਿਉਂਕਿ ਜਲੰਧਰ ਜਿਮਨੀ ਚੋਣ ਸਿਰ 'ਤੇ ਆ ਚੁੱਕੀ ਹੈ, 10 ਜੁਲਾਈ ਨੂੰ ਉਸ ਲਈ VOTING ਹੋਣੀ ਹੈ, 13 ਜੁਲਾਈ ਨੂੰ ਗਿਣਤੀ ਹੈ ਵੋਟਾਂ ਦੀ, ਤਾਂ ਉਸ ਲਈ ਵੀ ਸਾਰੀ ਰਾਜਸੀ ਪਾਰਟੀਆਂ ਨੇ ਆਪੋ ਆਪਣੀ ਕਮਰ ਹੈ ਉਹ ਕੱਸ ਲਈ ਹੈ ਤੇ ਉਹਨਾਂ ਵੱਲੋਂ ਜਿਹੜਾ ਜਲੰਧਰ ਜਿਮਨੀ ਚੋਣ 'ਤੇ ਜਿਹੜਾ ਜ਼ੋਰ ਸ਼ੋਰ ਨਾਲ ਚੋਣ ਲੜਨ ਦਾ ਇੱਕ ਐਲਾਨ ਕਰ ਦਿੱਤਾ ਹੈ ਤੇ ਸਾਰੀ ਰਾਜਨੀਤਿਕ ਪਾਰਟੀਆਂ ਇਸ ਨੂੰ ਵਕਾਰ ਦੇ ਸਵਾਲ ਵਜੋਂ ਦੇਖ ਰਹੀਆਂ ਨੇ। ਉਹ ਆਪੋ ਆਪਣਾ ਵੋਟ ਬੈਂਕ ਬਚਾਉਣ ਦਾ ਇੱਕ ਦਾਅਵਾ ਕਰ ਰਹੀਆਂ ਨੇ, ਕਿਉਂਕਿ ਲੋਕ ਸਭਾ ਚੋਣਾਂ ਕੁਝ ਸਮਾਂ ਪਹਿਲਾਂ ਹੀ ਹੋ ਕੇ ਹਟੀਆਂ ਨੇ। ਜੇਕਰ ਕਿਸੇ ਵੀ ਰਾਜਸੀ ਪਾਰਟੀ ਦੀ ਵੋਟਾਂ ਘਟਦੀਆਂ ਨੇ ਤਾਂ ਉਹਨਾਂ ਲਈ ਇੱਕ ਹੇਠੀ ਵਾਲੀ ਗੱਲ ਹੋਵੇਗੀ। ਤਾਂ ਸਾਰੀ ਰਾਜਨੀਤਿਕ ਪਾਰਟੀਆਂ ਆਪਣਾ ਵੋਟ ਬੈਂਕ ਬਚਾਉਣ ਲਈ ਲਗਾਤਾਰ ਲੜਾਈ ਲੜ ਰਹੀਆਂ ਨੇ ਤੇ ਸਭ ਤੋਂ ਵੱਡੀ ਲੜਾਈ ਉੱਥੇ ਲੜ ਰਹੀ ਹੈ ਆਮ ਆਦਮੀ ਪਾਰਟੀ, ਜੋ ਕਿ ਪੰਜਾਬ ਦੀ ਸੱਤਾ ਦੇ ਵਿੱਚ ਵੀ ਕਾਬਜ਼ ਹੈ ਤੇ ਉੱਧਰੋਂ ਜਲੰਧਰ ਪੱਛਮੀ ਦੀ ਜਿਹੜੀ vidhan sabha ਹਲਕੇ ਦੀ ਜਿਮਨੀ ਚੋਣ ਹੋ ਰਹੀ ਹੈ, ਉੱਥੇ ਪਹਿਲਾਂ ਵੀ ਆਮ ਆਦਮੀ ਪਾਰਟੀ ਹੀ ਜਿੱਤੀ ਸੀ। ਉਦੋਂ ਸ਼ੀਤਲ ਅੰਗੁਰਾਲ ਜਿੱਤੇ ਸੀ, ਜੋ ਕਿ ਉਦੋਂ ਆਮ ਆਦਮੀ ਪਾਰਟੀ ਸੀਗੇ, ਪਰ ਉਹ ਇਸ ਸਮੇਂ ਭਾਜਪਾ ਵੱਲੋਂ ਬਤੌਰ ਉਮੀਦਵਾਰ ਚੋਣ ਮੈਦਾਨ 'ਚ ਨਿੱਤਰੇ ਹੋਏ ਨੇ। ਤਾਂ ਹੁਣ ਦੇਖਣ ਵਾਲੀ ਗੱਲ ਹੋਵੇਗੀ ਵੀ ਜਿਹੜਾ ਸਾਰੀ ਰਾਜਨੀਤਿਕ ਪਾਰਟੀਆਂ ਨੇ ਜ਼ੋਰ ਸ਼ੋਰ ਨਾਲ ਤਿਆਰੀਆਂ ਵਿੱਢ ਦਿੱਤੀਆਂ ਨੇ। ਉੱਥੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਜੋ ਕਿ ਸੱਤਾਧਾਰੀ ਪਾਰਟੀ ਹੈ, ਉਸ ਵੱਲੋਂ ਤਾਂ ਚੋਣ ਰਣਨੀਤੀ ਵੀ ਤਿਆਰ ਕਰ ਲਈ ਹੈ ਤੇ ਇਸ ਵਾਰ ਜਲੰਧਰ ਪੱਛਮੀ ਦੀ ਜਿਹੜੀ vidhan sabha ਹਲਕੇ ਦੀ ਜਿਮਨੀ ਚੋਣ ਹੈ, ਉੱਥੇ ਭਗਵੰਤ ਮਾਨ ਨੂੰ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਸਾਈਡਲਾਈਨ ਕਰਦੇ ਹੋਏ ਸੰਦੀਪ ਪਾਠਕ ਨੂੰ ਪਾਰਟੀ ਨੇ ਮੋਹਰੀ ਰੱਖਿਆ ਤੇ ਇਸ ਦੇ ਨਾਲ ਹੀ 2 ਦਰਜਨ ਦੇ ਕਰੀਬ ਕੈਬਨਿਟ ਮੰਤਰੀਆਂ ਤੇ ਵਿਧਾਇਕਾਂ ਦੀ ਡਿਊਟੀ ਤਾਂ ਲਗਾ ਦਿੱਤੀ ਹੈ ਤੇ ਹੋਰ ਵੀ ਹੋ ਸਕਦਾ ਵੀ ਕਿ ਆਉਣ ਵਾਲੇ ਦਿਨਾਂ 'ਚ ਸਾਰੇ ਵਿਧਾਇਕਾਂ ਨੂੰ ਉੱਥੇ ਜਲੰਧਰ ਪੱਛਮੀ ਹਲਕੇ ਦੇ ਵਿੱਚ ਤਾਇਨਾਤ ਕਰ ਦਿੱਤਾ ਜਾਵੇ। ਤੇ ਦੇਖਦੇ ਹਾਂ ਵੀ ਕਿ 10 ਜੁਲਾਈ ਨੂੰ VOTING ਹੈ, ਬਹੁਤ ਥੋੜ੍ਹਾ ਸਮਾਂ ਵਿੱਚ ਰਹਿ ਗਿਆ ਵੀ ਕੀ ਚੋਣ ਨਤੀਜੇ ਸਭ ਦੇ ਸਾਹਮਣੇ ਹੋਣਗੇ, ਜੋ ਵੀ ਚੋਣ ਨਤੀਜੇ ਆਉਣਗੇ। ਪਰ ਸਾਰੀ ਰਾਜਨੀਤਿਕ ਪਾਰਟੀਆਂ ਇਸ ਨੂੰ ਇੱਕ ਤਰ੍ਹਾਂ ਦਾ ਆਪਣੇ ਵਕਾਰ ਤੇ ਸਵਾਲ ਨਾਲ ਦੇਖ ਰਹੀਆਂ ਨੇ ਤੇ ਹੁਣ 13 ਜੁਲਾਈ ਨੂੰ ਹੀ ਦੇਖਾਂਗੇ ਕਿਹੜੀ ਪਾਰਟੀ ਜਿੱਤਦੀ ਹੈ, ਕਿਹੜੀ ਹਾਰਦੀ ਹੈ, ਕਿਹੜੀ ਪਾਰਟੀ ਦਾ ਉੱਥੇ MLA ਕਾਬਜ਼ ਹੁੰਦਾ ਹੈ, ਇਹ 13 ਜੁਲਾਈ ਨੂੰ ਹੀ ਪਤਾ ਲੱਗੇਗਾ। ਪਰ ਉਦੋਂ ਤੱਕ Punjabi Tribune ਤੁਹਾਡੇ ਤੱਕ ਇਹੋ ਜਿਹੇ ਸਾਰੇ ਹੀ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਅੱਗੇ ਰੱਖਦਾ ਰਹੇਗਾ, ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।